Pathankot ਵਿੱਚ ਚੋਰਾਂ ਦੇ ਇੰਨੇ ਕੁ ਹੌਸਲੇ ਬੁਲੰਦ ਹੋ ਗਏ ਹਨ ਕਿ ਇੱਕ ਹੀ ਸਮੇਂ ਵਿੱਚ ਰਾਤ ਨੂੰ ਦੋ ਦੁਕਾਨਾਂ ਅਤੇ ਇੱਕ ਕਾਰ ਨੂੰ ਨਿਸ਼ਾਨਾ ਬਣਾਇਆ ਗਿਆ। ਦੱਸ ਦਈਏ ਕਿ ਇਹ ਵਾਰਦਾਤ ਚੋਰਾਂ ਵੱਲੋਂ ਪਠਾਨਕੋਟ ਦੇ ਮਿਸ਼ਨ ਰੋਡ ਦੇ ਕੋਲ ਕੀਤੀ ਗਈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰਾਂ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਥੇ ਤੱਕ ਕਿ ਚੋਰਾਂ ਵੱਲੋਂ ਇਹ ਵੀ ਨਹੀਂ ਦੇਖਿਆ ਗਿਆ ਕਿ ਅੰਦਰ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਹਨ। ਉਧਰ ਦੂਜੇ ਪਾਸੇ ਜਦੋਂ ਇਸ ਚੋਰੀ ਸੰਬੰਧੀ ਪੁਲਿਸ ਨੂੰ ਪਤਾ ਲੱਗਾ ਤਾਂ ਉਹ ਵੀ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ।
ਭੁਪਿੰਦਰ ਸਿੰਘ ਨਾਮ ਮੇਰਾ।
ਜੀ।
ਸਾਡੀ ਦੁਕਾਨ ਦਾ ਨਾਮ ਕਰਮ ਸਿੰਘ ਮਹਿੰਦਰ ਸਿੰਘ।
ਹਾਂਜੀ, ਕੀ ਹੋਇਆ ਕੀ ਸਰ?
ਸਾਡੇ ਨਾ ਰਾਤੀ ਚੋਰੀ ਹੋਈ ਉੱਪਰ।
ਜੀ।
ਉੱਪਰੋਂ ਆਏ ਚੋਰ ਆਪਣੇ, ਉਹ ਪਹਿਲੇ ਉਹ ਰੋਸ਼ਨ ਨਾਲ ਸੀਖਾਂ ਕੱਢ ਕੇ ਉੱਧਰੋਂ ਅੰਦਰ ਆਏ। ਅੰਦਰੋਂ ਆ ਕੇ ਦਰਵਾਜ਼ੇ ਨੂੰ ਨੱਕ ਉਹ ਤੋੜਤਾ ਉਹਨਾਂ ਨੇ, ਫਿਰ ਨੀਚੇ ਆ ਕੇ ਸਾਰੇ ਗੱਲੇ ਚੈੱਕ ਕੀਤੇ ਹੋਏ ਆ ਖੋਲ੍ਹ ਕੇ।
ਚੋਰੀ ਕੀ ਤੁਹਾਡਾ ਕੀ ਕੀ ਹੋਇਆ ਸਰ?
ਤਿੰਨ ਚਾਰ ਪੇਟੀ ਬਦਾਮ ਗਿਰੀ ਲੈ ਕੇ ਚੁੱਕੇ।
ਅੱਛਾ, ਤੇ ਕੈਸ਼?
ਥੋੜ੍ਹਾ ਜਿਹਾ ਕਾਜੂ ਵੀ ਲੈ ਕੇ ਚੁੱਕੇ।
ਅੱਛਾ।
ਕੈਸ਼ ਦਸ ਪੰਦਰਾਂ ਹਜ਼ਾਰ ਆਇਆ ਸੀ, ਉਹ ਲੈ ਗਏ।
ਟੋਟਲ ਕਿੰਨੀ ਕੁ ਦੀ ਚੋਰੀ ਹੋਈ ਹੈ?
ਹਾਂਜੀ।
ਟੋਟਲ ਕਿੰਨੀ ਕੁ?
ਟੋਟਲ ਹੋ ਗਈ ਅੰਦਾਜ਼ਾ ਕੋਈ ਚਾਲੀ ਪੰਜਾਹ ਹਜ਼ਾਰ।
ਕੀ ਮੰਗ ਕਰਦੇ ਸਰ?
ਇਹ ਪੁਲਿਸ ਤੋਂ ਮੰਗ ਕਰਨੇ ਸਾਰੇ ਚੋਰਾਂ ਨੂੰ ਪਕੜੇ ਜਲਦੀ ਜਲਦੀ, ਅੱਛੀ ਕਾਰਵਾਈ ਪੂਰੀ ਕਰਨ।
ਹਾਂਜੀ ਭਾਜੀ।
ਅੱਜ ਰੋਜ਼ ਦੀ ਤਰ੍ਹਾਂ ਮੈਂ ਆਪਣੀ ਦੁਕਾਨ ਤੇ।
ਸਰ, ਦੁਕਾਨ ਦਾ ਨਾਮ ਕੀ ਹੈ?
ਅੱਠ ਰਜੇਸ਼ ਰਜੇਸ਼ ਮਹਾਜਨ ਬੋਲ ਰਿਹਾ ਮੈਂ। ਦੁਕਾਨ ਦਾ ਨਾਮ ਰਜੇਸ਼ ਕਰਿਆਨਾ ਸਟੋਰ, ਮਿਸ਼ਨ ਰੋਡ, ਪਠਾਨਕੋਟ। ਰੋਜ਼ ਦੀ ਤਰ੍ਹਾਂ ਮੈਂ ਦੁਕਾਨ ਤੇ ਆਪਣੀ ਦੁਕਾਨ ਖੋਲ੍ਹੀ ਆ ਤੇ ਅੰਦਰ ਆਇਆ ਤੇ ਅੰਦਰ ਦੇਖਿਆ ਆ ਕੇ ਵੀ ਸਾਡੇ ਬਹੁਤ ਖਲਾਰਾ ਪਿਆ ਦਾ ਸੀ। ਸਾਰੀਆਂ ਬਦਾਮ ਦੀ ਗਿਰੀਆਂ ਵਗੈਰਾ, ਲਾਚੀਆਂ ਲੂਚੀਆਂ, ਗੱਲਾ ਸਾਰਾ ਖੁੱਲ੍ਹਾ ਪਿਆ ਦਾ ਸੀ, ਸਾਰੇ ਖਲਾਰ ਪਿਆ ਤੇ ਮੈਂ ਆ ਕੇ ਮੁੰਡੇ ਨੂੰ ਮੈਂ ਕਿਹਾ, ਯਾਰ ਲੱਗਦਾ ਮੈਨੂੰ ਚੋਰੀ ਹੋ ਗਈ ਆ। ਤੇ ਅਸੀਂ ਉੱਪਰ ਜਾ ਕੇ ਵੇਖਿਆ, ਉੱਪਰ ਸਾਡਾ ਸ਼ਟਰ ਜਿਹੜਾ ਸੀ ਕਟਰ ਦੇ ਨਾਲ ਕੱਟਿਆ ਹੋਇਆ ਸੀ, ਉਹ ਦਰਵਾਜ਼ਾ ਲੋਹੇ ਦਾ ਕੱਟਿਆ ਦਾ ਸੀ। ਪਿੱਛੇ ਬਦਾਮ ਦੀ ਗਿਰੀਆਂ ਵਗੈਰਾ ਦੋ ਤਿੰਨ ਪੇਟੀਆਂ ਕੋਲ, ਲਾਚੀਆਂ ਦਸ ਬਾਰਾਂ ਕਿਲੋ ਆ ਸਭ, ਅੰਜੀਰ ਦੀ ਪੇਟੀ ਹੈਗੀ ਆ, ਹੋਰ ਵੀ ਭਾਨ ਦਸ ਪੰਦਰਾਂ ਹਜ਼ਾਰ ਦੀ ਗੱਲੇ ਦੀ ਪਈ ਸੀ, ਸਾਰੀ ਉਹ ਚੁੱਕ ਕੇ ਲੈ ਗਏ ਨੇ ਚੋਰ।
ਤੁਹਾਨੂੰ ਕੀ ਲੱਗ
ਇਹ ਨਸ਼ਾ ਪੱਤਾ ਕਰਨ ਵਾਲੇ ਬੰਦੇ ਹੀ ਹੋ ਸਕਦੇ ਆ, ਇੱਦਾਂ ਦੀ ਜ਼ਰੂਰਤ ਕਿਸੇ ਦੀ ਪੈਂਦੀ ਨਹੀਂ ਕਿ ਉੱਪਰੋਂ ਦੋ ਦਰਵਾਜ਼ੇ ਤੋੜ ਕੇ ਥੱਲੇ ਆ ਜਾਣਾ, ਉੱਪਰ ਪੌੜੀ ਲਾ ਕੇ ਤੀਜੀ ਮੰਜ਼ਿਲ ਦਾਤਾਂ ਸੁੱਟਦੀਆਂ ਦੁਬਾਰਾ ਹੀ ਉੱਪਰ ਚੜ੍ਹ ਗਈ ਹੈ। ਬੜਾ ਔਖਾ ਕੰਮ ਹੈ ਜਿਹੜਾ ਹੁਣ ਨਸ਼ਾ ਕਰਕੇ ਹੀ ਇੱਦਾਂ ਕੰਮ ਕਰਦੇ ਨੇ ਸਾਰੇ ਲੋਕੀ ਆ। ਪੁਲਿਸ ਨੂੰ ਚਾਹੀਦਾ ਕਿ ਸ਼ਹਿਰ ਦਾ ਦੇਖਣ, ਇੱਦਾਂ ਦੇ ਰੋਜ਼ ਕੰਮ ਸਾਰੇ ਹੁੰਦੇ ਰਹਿਣਗੇ ਤੇ ਕੰਮ ਕਿੱਦਾਂ ਚੱਲੇਗਾ?
ਕੀ ਮੰਗ?
ਮੰਗ ਇਹੋ ਕਰਨਾ ਕਿ ਪੁਲਿਸ ਪੁਲਿਸ ਵਿਭਾਗ ਜਿਹੜਾ ਸਰ ਕਰੇ। ਅੱਜ ਕੱਲ੍ਹ ਗਰਮੀਆਂ ਹੈਗੀਆਂ, ਗਰਮੀਆਂ ਨੂੰ ਰਾਤ ਵਿੱਚ ਚੋਰੀਆਂ ਹੁੰਦੀਆਂ ਤੇ ਰਾਤੀ ਸ਼ਾਇਦ ਦੁਕਾਨ ਦੇ ਗਸ਼ਤ ਕਰਨ ਜਿਹੜੇ ਪੁਲਿਸ ਪੀਸੀਆਰ ਹੈਗੇ ਆ, ਇਹ ਵੀ ਰਸਤੇ 'ਚ ਕਿਤੇ ਲੱਭਦੇ ਆ, ਕਿਤੇ ਨਹੀਂ ਲੱਭਦੇ ਕਦੀ। ਜਾ ਕੇ ਹਰ ਚੌਂਕ ਚੰਗ ਸਾਰੇ ਚੈੱਕ ਕਰਨ ਜਾ ਕੇ ਨਸ਼ਿਆਂ ਦਾ ਦੇਖੋ, ਜਿਹੜਾ ਕੋਈ ਸੜਕ ਤੇ ਲੱਭਦਾ ਬੰਦਾ ਰਾਤੀ ਨੂੰ ਪੁੱਛ ਗਿੱਛ ਕਰੋ, ਕੌਣ ਆ ਰਿਹਾ, ਕੌਣ ਜਾ ਰਿਹਾ ਹੈਗਾ।